ਪੰਜਾਬ ਪੁਲਿਸ ਦਾ ਇਹ ਤਰੀਕਾ ਕਿ ਮੂਹਰਲੇ ਬੰਦੇ ਦਾ ਹੁਲੀਆ, ਉਹਦੇ ਕੱਪੜੇ, ਉਹਦਾ ਸਮਾਜ ਦੇ ਵਿੱਚ ਅਹੁਦਾ ਕੀ ਆ, ਕਿਹੜੀ ਜਾਤ ਦੇ ਵਿੱਚੋਂ ਆ, ਕਿਹੜੇ ਘਰ ਦੇ ਵਿੱਚੋਂ ਆ, ਇਹਨੂੰ ਦੇਖ ਕੇ ਉਹਦੇ ਨਾਲ ਰਵੱਈਆ ਤੈਅ ਹੁੰਦਾ। ਜੇ ਤਾਂ ਬੰਦਾ ਤਕੜਾ ਤੇ ਪੁਲਿਸ ਦਾ ਰਵੱਈਆ ਨਰਮ ਹੁੰਦਾ। ਜੇ ਬੰਦਾ ਕੋਈ ਗਰੀਬ ਗੁਰਬਾ ਮਾੜਾ, ਉਹ ਮੈਲੇ ਜੇ ਪਾਟੇ ਪੁਰਾਣੇ ਕੱਪੜੇ ਚੱਕ ਪਾ ਕੇ ਆ ਗਿਆ ਥਾਣੇ, ਜਾਂ ਕੋਈ ਗਰੀਬ ਬੰਦੇ ਨਾਲ ਕੋਈ ਘਟਨਾ ਵਾਪਰ ਗਈ, ਉਹਦੇ ਖਿਲਾਫ ਕੋਈ ਪਰਚਾ ਦਰਜ ਹੋ ਗਿਆ, ਉਹਦੇ ਨਾਲ ਪੁਲਿਸ ਦਾ ਸਲੀਕਾ ਹਮੇਸ਼ਾ ਹੀ ਮਾੜਾ ਰਿਹਾ। ਭੇਡਾਂ ਬੱਕਰੀਆਂ ਨਾਲੋਂ, ਪਸ਼ੂਆਂ ਨਾਲੋਂ ਵੀ ਮਾੜਾ ਵਿਹਾਰ ਗਰੀਬਾਂ ਲੋਕਾਂ ਨਾਲ ਕਰਦੇ ਆ। ਇੱਥੇ ਵੀ ਇਸ ਕਰਕੇ ਕਿ ਮਜ਼ਦੂਰਾਂ ਦਾ ਆਗੂ ਆ, ਮਜ਼ਦੂਰ ਜਮਾਤ ਦੇ ਵਿੱਚੋਂ ਆ, ਐਸਸੀ ਆ, ਇਸ ਕਰਕੇ ਇਹਨਾਂ ਨਾਲ ਇਸ ਤਰ੍ਹਾਂ ਦਾ ਰਵੱਈਆ ਕੀਤਾ ਗਿਆ। ਤੇ ਬਾਕੀ ਇਹ ਕਿਸੇ ਕਾਨੂੰਨ ਦੀ ਕਿਤਾਬ 'ਚ ਨਹੀਂ ਆਉਂਦਾ ਕਿ ਤੁਸੀਂ ਕੋਠੇ ਟੱਪ ਕੇ ਜਾਓ ਉਹਨਾਂ ਮਜ਼ਦੂਰਾਂ ਦੇ ਜਿਨ੍ਹਾਂ ਮਜ਼ਦੂਰਾਂ ਦੇ ਬਾਥਰੂਮਾਂ ਦੀ ਛੱਤ ਨਹੀਂ ਹੈਗੀ।
ਜਿਹੜਾ ਮਲਕੀਤ ਸਿੰਘ ਇਹ ਮੈਂਬਰ ਪੰਚਾਇਤ ਜਿੱਤ ਗਿਆ। ਇਸ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਉੱਥੇ ਤਤਕਾਰ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਨੇ ਇਹਦੇ 8 ਸੱਟਾਂ ਮਾਰੀਆਂ। 8 ਸੱਟਾਂ। ਇਸ ਸੰਬੰਧੀ ਮੁਕੱਦਮਾ ਨੰਬਰ 224 11 11 25 118/1, 115/2, 191 3, 190 1 ਤੇ ਜਿਹੜਾ ਇਹਦੀ 26 ਵੀ 118 ਇਹਦਾ ਵਾਧਾ ਹੋਇਆ।
ਉਹਨਾਂ ਮਜ਼ਦੂਰਾਂ ਦੇ ਬਾਥਰੂਮਾਂ ਦੇ ਬਾਰ ਨਹੀਂ ਹੈਗੇ, ਉਹਨਾਂ ਨੇ ਚਾਦਰਾਂ ਕੱਪੜੇ ਲਮਕਾ ਲਾ ਕੇ ਪਰਦੇ ਕੀਤੇ ਹੋਏ ਆ। ਤੇ ਜਦੋਂ ਇਹ ਪੁਲਿਸ ਵਾਲੇ ਜਾਂਦੇ ਆ ਛੱਤਾਂ ਟੱਪ ਟੱਪ ਕੇ, ਕੀ ਕਿਸੇ ਦੀ ਕੋਈ ਧੀ ਭੈਣ ਹੋ ਸਕਦਾ ਕਿਸੇ ਬਾਥਰੂਮ ਦੇ ਵਿੱਚੋਂ ਕੋਈ ਨਹਾਉਂਦੀ ਹੋਵੇ, ਕੁਝ ਹੋਰ ਹੋਵੇ, ਠੀਕ ਹੈ, ਤੇ ਇਹ ਉੱਪਰੋਂ ਚੜ੍ਹ ਕੇ ਜਾਂਦੇ ਆ, ਠੀਕ ਹੈ, ਕੀ ਉਹਨਾਂ ਦੀ ਇੱਜ਼ਤ ਨੂੰ ਹੱਥ ਨਹੀਂ ਪਾ ਰਹੇਗੇ ਇਹ?
ਅੱਜ ਇਸ ਟਾਈਮ ਅਸੀਂ ਬੱਧਨੀ ਕਲਾਂ ਖੜੇ ਹੋਏ ਆ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਥਾਣੇ ਦੇ ਅੱਗੇ ਮਜ਼ਦੂਰਾਂ, ਕਿਸਾਨਾਂ ਤੇ ਨੌਜਵਾਨ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਸ ਥਾਣੇ ਦੇ ਦੋ ਏਐਸਆਈਆਂ ਦੇ ਖਿਲਾਫ ਆ ਜਿਹੜਾ ਉਹ ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ। ਕੀ ਮਾਮਲਾ ਹੈਗਾ ਪੂਰੇ ਦਾ ਪੂਰਾ? ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਨੌਜਵਾਨ ਜਥੇਬੰਦੀ ਨੌਜਵਾਨ ਭਾਰਤ ਸਭਾ ਨੇ ਵੀ ਜਿਹੜਾ ਵੱਡੇ ਪੱਧਰ ਦੇ ਉੱਤੇ ਸ਼ਮੂਲੀਅਤ ਕੀਤੀ ਹੈਗੀ ਆ। ਨੌਜਵਾਨ ਭਾਰਤ ਸਭਾ ਦੇ ਸੂਬਾ ਮੀਤ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਕਰਮਜੀਤ ਮਾਨੂਕੇ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਪੂਰੇ ਦਾ ਪੂਰਾ ਮਾਮਲਾ ਕੀ ਹੈਗਾ, ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਕਿਉਂ ਕੀਤਾ ਗਿਆ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਨਾਅਰੇਬਾਜ਼ੀ ਕਰ ਰਹੇ ਹੋ, ਦੋ ਏਐਸਆਈਆਂ ਦੇ ਉੱਤੇ ਆ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੈਗੇ ਆ, ਕੀ ਮਾਮਲਾ ਹੈਗਾ ਪੂਰੇ ਦਾ ਪੂਰਾ ਤੇ ਕਿਹੜੇ ਪਿੰਡ ਦਾ ਮਾਮਲਾ ਹੈਗਾ?
ਇਹ ਰਾਮੇ ਪਿੰਡ ਦਾ ਮਾਮਲਾ ਤੇ ਸਾਡੀ ਭਰਾਤਰੀ ਜਥੇਬੰਦੀ ਆ ਪੇਂਡੂ ਮਜ਼ਦੂਰ ਯੂਨੀਅਨ, ਉਹਨਾਂ ਦੇ ਜ਼ਿਲ੍ਹਾ ਆਗੂ ਆ ਜਿਹੜੇ, ਉਹਨਾਂ ਦਾ ਪਿੰਡ ਆ ਇਹ ਜਗਤਾਰ ਸਿੰਘ ਦਾ। ਤੇ ਅੱਜ ਤੋਂ ਲਗਭਗ ਹਫ਼ਤਾ ਪਹਿਲਾਂ ਬੱਧਨੀ ਥਾਣੇ ਦੇ ਜਿਹੜੇ ਤਿੰਨ ਚਾਰ ਪੁਲਿਸ ਮੁਲਾਜ਼ਮ ਆ, ਜਿਹ 'ਚ ਇੱਕ ਗੁਰਚਰਨ ਸਿੰਘ, ਜਗਦੇਵ ਸਿੰਘ ਤੇ ਤਿੰਨ ਚਾਰ ਜਿਹੜੇ ਹੋਰ ਨਾਲ ਸੀਗੇ, ਉਹ ਗਏ ਆ, ਲੋਕਾਂ ਦੇ ਕੋਠੇ ਟੱਪ ਕੇ ਗਏ। ਕੋਠੇ ਟੱਪ ਕੇ ਜਿਵੇਂ ਕਿਸੇ ਨਸ਼ਾ ਸਮਗਲਰ ਨੂੰ ਫੜਨਾ ਹੁੰਦਾ, ਉਸ ਤਰ੍ਹਾਂ ਜਾ ਕੇ ਉਹਨਾਂ ਨੇ ਜਗਤਾਰ ਸਿੰਘ ਨਾਲ ਗੱਲਬਾਤ ਕੀਤੀ ਪਹਿਲਾਂ ਤੇ ਕਿਹਾ ਵੀ ਤੇਰੇ ਮੁੰਡੇ ਦਾ ਨਾਮ ਲੜਾਈ ਦੇ ਵਿੱਚ ਆ, ਪਿੰਡ 'ਚ ਕੋਈ ਲੜਾਈ ਹੋਈ ਸੀਗੀ। ਤੇ ਜਗਤਾਰ ਨੇ ਕਿਹਾ ਵੀ ਮੇਰੇ ਮੁੰਡੇ ਦਾ ਜੇ ਨਾਮ ਆ ਤਾਂ ਤੁਸੀਂ ਮੁੰਡੇ ਨਾਲ ਗੱਲ ਕਰੋ ਤੇ ਜਾਂ ਅਸੀਂ ਉਹਨੂੰ ਥਾਣੇ ਲੈ ਆਵਾਂਗੇ। ਪਹਿਲੀ ਗੱਲ ਤਾਂ ਸਾਡਾ ਇਹ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ। ਪਿੰਡ 'ਚ ਕੋਈ ਪੰਚਾਇਤ ਮੈਂਬਰ ਦੀ ਕਿਸੇ ਨੇ ਕੁੱਟਮਾਰ ਕੀਤੀ ਹੈ ਤੇ ਜਿੱਦਣ ਉਹ ਕੁੱਟਮਾਰ ਹੋਈ ਆ ਉਹਦੀ, ਉਸੇ ਦਿਨ ਜਗਤਾਰ ਸਿੰਘ ਦੇ ਚਾਚੇ ਦੀ ਮੌਤ ਹੋਈ ਸੀ ਤੇ ਉਹ ਸ਼ਮਸ਼ਾਨ ਘਾਟ ਦੇ ਵਿੱਚ ਸੀਗੇ, ਜਿਹਦੀ ਗਵਾਹੀ ਡੀਐਸਪੀ ਨੂੰ ਜਦੋਂ ਅਸੀਂ ਮਿਲੇ ਆ ਉਦੋਂ ਪੰਚਾਇਤ ਮੈਂਬਰ ਆ ਜਿਹੜੇ ਪਿੰਡ ਦੇ, ਉਹਨਾਂ ਨੇ ਵੀ ਦਿੱਤੀ ਆ ਕਿ ਉਹ ਮੁੰਡਾ ਤਾਂ ਮੇਰੇ ਨਾਲ ਸੀ ਜਿਹਦਾ ਇਹ ਪੁਲਿਸ ਵਾਲੇ ਨਾਮ ਲੈਂਦੇ ਸੀਗੇ। ਪਰ ਇਹਨਾਂ ਨੂੰ ਕਿਹਾ ਵੀ ਜੇ ਮੁੰਡਾ ਨਹੀਂ ਹੈਗਾ ਤਾਂ ਤੂੰ ਸਾਡੇ ਨਾਲ ਥਾਣੇ ਚੱਲ। ਤਾਂ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜ਼ਿੰਮੇਵਾਰ ਬੰਦਾ, ਮੈਂ ਜ਼ਿਲ੍ਹਾ ਆਗੂ ਹਾਂ ਪੇਂਡੂ ਮਜ਼ਦੂਰ ਯੂਨੀਅਨ ਦਾ, ਤੁਸੀਂ ਇਸ ਤਰ੍ਹਾਂ ਦਾ ਸਲੀਕਾ ਮੇਰੇ ਨਾਲ ਨਹੀਂ ਕਰ ਸਕਦੇਗੇ। ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀਗੀ। ਜਗਤਾਰ ਨੂੰ ਫੜ ਕੇ ਪਹਿਲਾਂ ਬਾਰ ਚ ਲੈ ਆ, ਘੜੀਸ ਕੇ ਉਹਦੀ ਪੱਗ ਲਾਹੀ ਆ, ਫਿਰ ਗਲੀ ਦੇ ਵਿੱਚ ਖਿੱਚ ਧੂਹ ਕੀਤੀ ਉਹਦੇ ਨਾਲ। ਉਹਨਾਂ ਦੀਆਂ ਬੇਟੀਆਂ ਕੋਲੇ ਬੈਠੀਆਂ ਸੀਗੀਆਂ, ਪੁਲਿਸ ਦਾ ਜਿਵੇਂ ਆਮ ਹੀ ਇੱਕ ਤਰੀਕਾ ਹੈਗਾ, ਉਹਨਾਂ ਨੇ ਬਹੁਤ ਗਾਲੀ ਗਲੋਚ ਕੀਤਾ ਉਹਨਾਂ ਕੁੜੀਆਂ ਦੇ ਸਾਹਮਣੇ। ਔਰਤਾਂ ਜਿਹੜੀਆਂ ਹੈਗੀਆਂ ਉਹਨਾਂ ਨਾਲ ਬਦਸਲੂਕੀ ਕੀਤੀ ਆ। ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਵਿਰੋਧ ਕੀਤਾ। ਉਦੋਂ ਬਾਅਦ ਜਿਹੜੀ ਪੁਲਿਸ ਵਾਲੇ ਹੈਗੇ ਵਾਪਸ ਮੁੜ ਕੇ ਆਏ ਆ। ਸਾਡੀ ਇਹ ਮੰਗ ਸੀਗੀ, ਅਸੀਂ ਡੀਐਸਪੀ ਬੱਧਨੀ ਕਲਾਂ ਨੂੰ ਵੀ ਮਿਲੇ ਆ, ਉਹਨਾਂ ਨੂੰ ਇਹ ਮੰਗ ਕੀਤੀ ਕਿ ਜਿਹੜੇ ਵੀ ਜਿੰਨੇ ਦੋਸ਼ੀ ਪੁਲਿਸ ਮੁਲਾਜ਼ਮ ਆ, ਗੁਰਚਰਨ ਸਿੰਘ, ਜਗਦੇਵ ਸਿੰਘ ਤੇ ਤਿੰਨ ਚਾਰ ਜਿਹੜੇ ਹੋਰ ਹੈਗੇ ਆ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ। ਇਹਨਾਂ ਨੇ ਸਾਡੇ ਬਹੁਤ ਰਿਸਪੈਕਟਡ ਸਾਥੀ ਜਿਹੜੇ ਜਗਤਾਰ ਸਿੰਘ ਆ, ਜਿਨ੍ਹਾਂ ਨੂੰ ਦਹਾਕੇ ਹੋ ਗਏ ਮਜ਼ਦੂਰ ਲਹਿਰ 'ਚ ਕੰਮ ਕਰਦਿਆਂ ਨੂੰ, ਅੱਜ ਤੱਕ ਸਾਡੇ ਨਾਲ ਇਸ ਤਰ੍ਹਾਂ ਦੀ ਕਿਤੇ ਕੋਈ ਘਟਨਾ ਨਹੀਂ ਵਾਪਰੀ ਕਿ ਪੁਲਿਸ ਨੇ ਘਰੇ ਆ ਕੇ ਇਸ ਤਰ੍ਹਾਂ ਇਨਸਲਟ ਕੀਤੀ ਹੋਵੇ। ਸਾਰੇ ਪਿੰਡ ਦੇ ਸਾਹਮਣੇ ਉਹਨਾਂ ਦੀ ਹੱਤਕ ਕੀਤੀ ਆ, ਉਹਨਾਂ ਦਾ ਸਨਮਾਨ ਬਹਾਲ ਕੀਤਾ ਜਾਵੇ ਤੇ ਜ਼ਿੰਮੇਵਾਰ ਪੁਲਿਸ ਅਧਿਕਾਰੀ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ। ਅਸੀਂ 2-4 ਦਿਨ ਹੋ ਗਏ ਸਾਨੂੰ ਵੇਟ ਕਰਦਿਆਂ ਨੂੰ। ਡੀਐਸਪੀ ਨਿਹਾਲ ਸਿੰਘ ਵਾਲਿਆਂ ਨੇ ਸਾਨੂੰ ਕਿਹਾ ਸੀ ਕਿ ਇੱਕ ਦਿਨ ਦੋ ਤੇ ਅਸੀਂ ਕਾਰਵਾਈ ਕਰਾਂਗੇ, ਪਰ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਫਿਰ ਫੈਸਲਾ ਕਰਕੇ ਅੱਜ ਬੱਧਨੀ ਥਾਣੇ ਦੇ ਬਾਹਰ ਧਰਨਾ ਲਾਇਆ ਗਿਆ। ਅੱਜ ਵੀ ਧਰਨਾ ਲਾਉਣ ਤੋਂ ਪਹਿਲਾਂ ਐਸਐਚਓ ਬੱਧਨੀ ਕਲਾਂ ਨੇ ਸਾਨੂੰ ਗੱਲਬਾਤ ਵਾਸਤੇ ਬੁਲਾਇਆ ਸੀਗਾ, ਪਰ ਗੱਲਬਾਤ ਦੇ ਵਿੱਚ ਵੀ ਉਹਨਾਂ ਨੇ ਕੋਈ ਸਾਨੂੰ ਇਨਸਾਫ ਦਾ ਕੋਈ ਰਾਹ ਨਹੀਂ ਦਿੱਤਾਗਾ। ਉਹ ਲੜਾਈ ਦੀ ਗੱਲ ਹੀ ਕਰਦੇ ਰਹੇ। ਜਿਹੜੀ ਗੱਲ ਅਸੀਂ ਕਰਨਾ ਚਾਹੁੰਦੇ ਹਾਂ ਕਿ ਸਾਡੇ ਆਗੂ ਦੀ ਹੱਤਕ ਕਿਉਂ ਕੀਤੀ, ਉਹਦੀ ਖਿੱਚ ਧੂਹ ਕਿਉਂ ਕੀਤੀ ਆ, ਇਹਦਾ ਉਹ ਕੋਈ ਜਵਾਬ ਨਹੀਂ ਦੇ ਰਹੇਗੇ। ਸੋ ਅੱਜ ਅਸੀਂ ਪ੍ਰੋਟੈਸਟ ਕੀਤਾ, ਧਰਨਾ ਲਾਇਆ। ਜੇ ਅੱਜ ਇੱਥੇ ਸਮਾਪਤ ਕਰਕੇ ਚੱਲੇ ਆ, ਜੇ ਇਨਸਾਫ ਨਾ ਮਿਲਿਆ ਤਾਂ ਫਿਰ ਮੀਟਿੰਗ ਕਰਕੇ ਅਗਲਾ ਸੰਘਰਸ਼ ਉਲੀਕਾਂਗੇ।
ਨਹੀਂ ਬਾਈ ਜੀ, ਅਸੀਂ ਥਾਣਾ ਮੁਖੀ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਆ। ਉਹਨਾਂ ਦਾ ਕਹਿਣਾ ਹੈਗਾ ਕਿ ਮਾਮਲਾ ਜਿਹੜਾ ਇਸ ਕਰਕੇ ਦਰਜ ਕੀਤਾ ਗਿਆ ਕਿ ਇੱਕ ਬਜ਼ੁਰਗ ਦੀ ਕੁੱਟਮਾਰ ਹੋਈ ਹੈਗੀ ਆ ਤੇ ਉਸ ਕੁੱਟਮਾਰ ਦੇ ਵਿੱਚ ਜਿਹੜਾ ਮਜ਼ਦੂਰ ਆਗੂ ਦਾ ਜੋ ਬੇਟਾ ਹੈਗਾ ਉਹ ਨਾਮਜ਼ਦ ਹੈਗਾ। ਜੇਕਰ ਉਹ ਕਹਿੰਦੇ ਵੀ ਜੇਕਰ ਕਿਸੇ ਦੀ ਕੁੱਟਮਾਰ ਹੋਊਗੀ ਤਾਂ ਮਾਮਲਾ ਤਾਂ ਦਰਜ ਕਰਨਾ, ਗ੍ਰਿਫਤਾਰੀ ਤਾਂ ਕਰਨੀ ਹੈਗੀ। ਉਹ ਕਹਿੰਦੇ ਵੀ ਇਹ ਜੋ ਇਹ ਮੁੰਡਾ ਸੀਗਾ ਜਗਤਾਰ ਸਿੰਘ ਜੀ ਦਾ, ਵੀ ਉਸ ਨੂੰ ਉੱਥੋਂ ਆ ਜਿਹੜਾ ਉਹ ਖਿਸਕਾਉਣ ਦੀ ਜਾਂ ਭਜਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਇਸ ਕਰਕੇ ਆ ਜਿਹੜਾ ਅਸੀਂ ਇਹ ਕਾਰਵਾਈ ਕੀਤੀ ਹੈ।
ਨਹੀਂ, ਬਿਲਕੁਲ ਝੂਠ ਮਾਰ ਰਹੇ ਆ।
ਅਸੀਂ ਆਪ ਵੀ ਜਾ ਕੇ ਇਹ ਗੱਲ ਕਹੀ ਆ ਵੀ ਜੇ ਉਹਦਾ ਕੋਈ ਨਾਮ ਹੈਗਾ, ਪਹਿਲੀ ਗੱਲ ਤਾਂ ਉਹਦਾ ਨਾਮ ਨਹੀਂ ਹੈਗਾ, ਜੇ ਉਹਦਾ ਨਾਮ ਨਹੀਂ ਹੈਗਾ ਤਾਂ ਪੁਲਿਸ ਇੱਕ ਕਾਨੂੰਨੀ ਤਰੀਕੇ ਨਾਲ ਕਾਰਵਾਈ ਕਰ ਲੇ, ਠੀਕ ਹੈ, ਜਿਵੇਂ ਪੁਲਿਸ ਕਰਦੀ ਹੁੰਦੀ ਹੈ। ਜੇ ਤੁਸੀਂ ਉਹਦੇ ਫਾਦਰ ਨੂੰ, ਉਹਦੇ ਪੇਰੈਂਟਸ ਨੂੰ ਵੀ ਜਾ ਕੇ ਗੱਲਬਾਤ ਕਰਨੀ ਹੈ, ਤੁਸੀਂ ਥਾਣੇ ਬੁਲਾਓ, ਥਾਣੇ ਟਾਈਮ ਦਿਓ, ਥਾਣੇ ਬੁਲਾ ਕੇ ਗੱਲਬਾਤ ਕਰ ਸਕਦੇ ਹੋ ਤੁਸੀਂ। ਪਰ ਐਡੀ ਕੀ ਪੁਲਿਸ ਨੂੰ ਲੋੜ ਪੈ ਗਈ ਵੀ ਇੰਨੇ ਮੁਲਾਜ਼ਮ ਘਰੇ ਚੱਲ ਕੇ ਜਾਣ, ਕੋਠੇ ਟੱਪ ਕੇ ਜਾਣ, ਕੋਠੇ ਟੱਪ ਕੇ ਵੀ ਫਿਰ ਉਹ ਕਹਿ ਰਹੇ ਆ ਕਿ ਅਸੀਂ ਬਹਿ ਕੇ ਗੱਲਬਾਤ ਕਰ ਲਾਂਗੇ ਤੁਹਾਡੇ ਨਾਲ ਆ ਕੇ, ਇਹਦੇ ਬਾਵਜੂਦ ਵੀ ਉਹ ਗੱਲ ਨਾ ਮੰਨਣ, ਫਿਰ ਉਹਦੀ ਖਿੱਚ ਧੂਹ ਕਰਨ ਦੀ ਕੀ ਜ਼ਰੂਰਤ ਪੈ ਗਈ? ਜਿਵੇਂ ਖਿੱਚ ਧੂਹ ਕੀਤੀ ਆ, ਕਿ ਕ੍ਰਿਮੀਨਲ ਸੀ? ਕਿ ਉਹਨੇ ਆਪ ਕੁੱਟਿਆ? ਜੇ ਪੰਚਾਇਤ ਮੈਂਬਰ ਦੀ ਕੁੱਟਮਾਰ ਹੋਈ ਵੀ, ਕੀ ਉਹ ਜਗਤਾਰ ਸਿੰਘ ਨੇ ਆਪ ਉਹਨੂੰ ਕੁੱਟਿਆ? ਉਹ ਤਾਂ ਇੱਕ ਰਿਸਪੈਕਟਡ ਬੰਦਾ, ਉਹ ਤਾਂ ਆਪ ਪਿੰਡ ਦੇ ਮਸਲੇ ਸੁਲਝਾਉਂਦਾ। ਪਰ ਇਸ ਤਰੀਕੇ ਨਾਲ ਉਹਨੂੰ ਕਰਨਾ, ਅਸੀਂ ਇਹ ਮੰਨਦੇ ਆ ਕਿ ਪਬਲਿਕਲੀ ਇੱਕ ਮਜ਼ਦੂਰ ਆਗੂ ਦੀ ਹੱਤਕ ਕਰਨ ਵਾਸਤੇ ਪੁਲਿਸ ਨੇ ਬਹਾਨੇ ਨਾਲ ਇਹ ਕੀਤਾ। ਲੜਾਈ ਲੜੂਈ ਤਾਂ ਪੁਲਿਸ ਦਾ ਸਿਰਫ ਬਹਾਨਾ, ਇਸ ਬਹਾਨੇ ਨਾਲ ਜਗਤਾਰ ਦੀ ਹੱਤਕ ਕੀਤੀ ਹੈ। ਪਿੰਡ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਪੰਚਾਇਤੀ ਮਸਲੇ ਨੂੰ ਲੈ ਕੇ ਲੜ ਰਹੀ ਹੈ, ਪਿੰਡ ਦੇ ਹੋਰ ਵੀ ਜਿੱਥੇ ਵੀ ਕਿਤੇ ਆਮ ਬੰਦੇ ਨਾਲ ਵਧੀਕੀ ਹੁੰਦੀ ਉਹਦੇ ਖਿਲਾਫ ਲੜਦੀ ਹੈ। ਸਾਨੂੰ ਇਹ ਲੱਗਦਾ ਕਿ ਪੰਚਾਇਤੀ ਜ਼ਮੀਨ ਕਰਕੇ ਜਿਹੜਾ ਉਹ ਤੀਜੇ ਹਿੱਸੇ ਦੀ ਲੜਾਈ ਲੜ ਰਹੇ ਆ ਮਜ਼ਦੂਰ, ਉਹ ਲੜਾਈ ਨੂੰ ਫੇਲ ਕਰਨ ਵਾਸਤੇ, ਉਹੀ ਖੁੰਦਕ ਕੱਢਣ ਵਾਸਤੇ ਪੁਲਿਸ ਜਿਹੜੀ ਆ ਜਗਤਾਰ ਸਿੰਘ ਨਾਲ ਇਹਨਾਂ ਨੇ ਹੱਤਕ ਕੀਤੀ ਆ। ਬਾਕੀ ਜੇ ਲਈ ਗੱਲ ਲੜਾਈ ਦੀ ਹੈ, ਲੜਾਈ ਪੁਲਿਸ ਜਾਂਚ ਕਰੇ ਆਪਦੀ, ਜਿਹੜੀ ਜਾਂਚ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਉਹ ਜਾਂਚ ਕਰੇ ਉਸ ਤਰੀਕੇ ਨਾਲ। ਪਰ ਜੋ ਤਰੀਕਾ ਪੁਲਿਸ ਨੇ ਅਪਣਾਇਆ ਇਹ ਬਰਦਾਸ਼ਤਯੋਗ ਨਹੀਂ ਹੈਗਾ। ਅਸੀਂ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਾਂਗੇ। ਜਿੰਨਾ ਸਮਾਂ ਮਾਣ ਸਨਮਾਨ ਉਹਨਾਂ ਦਾ ਬਹਾਲ ਨਹੀਂ ਹੁੰਦਾ, ਓਨਾ ਸਮਾਂ ਸੰਘਰਸ਼ ਜਾਰੀ ਰੱਖਾਂਗੇ।
ਇਹ ਥਾਣਾ ਮੁਖੀ ਵੱਲੋਂ ਅਸੀਂ ਗੱਲ ਕੀਤੀ ਹੈਗੀ, ਉਹਨਾਂ ਵੱਲੋਂ ਤਾਂ ਇਹ ਗੱਲ ਆਖੀ ਗਈ ਹੈਗੀ ਕਿ ਅਸੀਂ ਮਜ਼ਦੂਰ ਆਗੂ ਜਗਤਾਰ ਸਿੰਘ ਜੀ ਨਾਲ ਜਿਹੜੀ ਕੋਈ ਵੀ ਬਦਸਲੂਕੀ ਕੀਤੀ ਨਹੀਂ ਗੀ, ਸਾਡੇ ਕਿਸੇ ਬੰਦੇ ਨੇ ਨਹੀਂ ਕੀਤੀ ਗੀ। ਉਹ ਤਾਂ ਸਪਸ਼ਟ ਤੌਰ ਉੱਤੇ
ਉਹ ਤਾਂ ਵੀਡੀਓ ਹੈਗੀ ਆ ਜੀ। ਘਰੇ ਤਾਂ ਕੋਈ ਕੈਮਰਾ ਨਹੀਂ ਲੱਗਿਆ ਸੀ ਜਦੋਂ ਖਿੱਚ ਕੇ ਗਲੀ 'ਚ ਲੈ ਆ। ਸੀਸੀਟੀਵੀ ਕੈਮਰਾ, ਉਹਦੀ ਵੀਡੀਓ ਅਸੀਂ ਤੁਹਾਨੂੰ ਵੀ ਦੇ ਦਾਂਗੇ, ਤੁਸੀਂ ਵੀ ਆਪਦੇ ਚੈਨਲ ਤੇ ਉਹਨੂੰ ਜ਼ਰੂਰ ਚਲਾਇਓ। ਇਹਦੇ ਨਾਲ ਹੀ ਉਸ ਵੀਡੀਓ ਦੇ ਵਿੱਚ ਸਪਸ਼ਟ ਦਿਖ ਰਿਹਾ ਜਗਤਾਰ ਸਿੰਘ ਨੂੰ ਖਿੱਚ ਕੇ ਲਿਆ ਰਿਹਾ, ਖਿੱਚਣ ਕਰਕੇ ਉਹਦੀ ਪੱਗ ਲਹਿ ਗਈ, ਪੱਗ ਉਹਦੀ ਗਲ ਦੇ ਵਿੱਚ ਆ ਗਈ ਤੇ ਔਰਤਾਂ ਜਿਹੜੀਆਂ ਅੱਗੇ ਹੋਈਆਂ, ਉਹਦੇ ਬਾਵਜੂਦ ਵੀ ਉਹਨਾਂ ਨੇ ਖਿੱਚ ਧੂਹ ਜਾਰੀ ਰੱਖੀ। ਬਾਕੀ ਸੀਸੀਟੀਵੀ ਕੈਮਰੇ ਦੇ ਵਿੱਚ ਆਡੀਓ ਤਾਂ ਰਿਕਾਰਡ ਹੁੰਦੀ ਨਹੀਂ, ਇੰਨੀ ਦੂਰੋਂ ਰੌਲਾ ਹੀ ਸੁਣਦਾ ਸੀਗਾ, ਨਹੀਂ ਤਾਂ ਜਿੰਨੀਆਂ ਗਾਲਾਂ ਕੱਢੀਆਂ ਉਹਨਾਂ ਨੇ ਉਹ ਗਾਲਾਂ ਵੀ ਸਾਰੀਆਂ ਵਿੱਚ ਆ ਜਾਣੀਆਂ ਸੀ। ਸੋ ਉਹ ਵੀਡੀਓ ਦੇ ਵਿੱਚ ਸਾਰਾ ਕੁਝ ਸਪਸ਼ਟ ਹੈ ਤੇ ਉਹ ਵੀਡੀਓ ਸਾਡੇ ਤੋਂ ਡੀਐਸਪੀ ਸਾਹਿਬ ਨੇ ਆਪ ਮੰਗ ਕੇ ਲਈ ਹੈ। ਜਦੋਂ ਸਾਡਾ ਡੈਪੂਟੇਸ਼ਨ ਮਿਲ ਕੇ ਆਇਆ 5 ਦਿਨ ਪਹਿਲਾਂ, ਅਸੀਂ ਉਹ ਵੀਡੀਓ ਜਿਹੜੀ ਹੈ ਡੀਐਸਪੀ ਸਾਹਿਬ ਨੂੰ WhatsApp ਕਰ ਚੁੱਕੇ ਹਾਂ ਤੇ ਉਹ ਵੀਡੀਓ ਦੇ ਵਿੱਚ ਲੋਕ ਦੇਖ ਲੈਣਗੇ, ਲੋਕ ਦੱਸ ਦੇਣਗੇ ਪੁਲਿਸ ਵਾਲਿਆਂ ਨੇ ਕੁਝ ਕਿਹਾ ਕਿ ਕੁਝ ਨਹੀਂ ਕਿਹਾਗਾ। ਉਹ ਵੀਡੀਓ 'ਚ ਸਾਫ਼ ਦਿਖਦਾ ਉਹਨਾਂ ਨੇ ਧੱਕਾ ਕੀਤਾ। ਇਹ ਧੱਕੇਸ਼ਾਹੀ ਦਾ ਅਸੀਂ ਇਹਦੇ ਵਿਰੋਧ ਕਰਾਂਗੇ, ਇਨਸਾਫ ਵਾਸਤੇ ਲੜਾਂਗੇ।
ਅੱਛਾ, ਕੀ ਕਾਰਨ ਮੰਨਦੇ ਹੋ ਬਈ? ਇੱਕ ਲੀਗਲ ਪ੍ਰੋਸੈਸ ਹੁੰਦਾ, ਜੇਕਰ ਮੰਨ ਲਾ ਵੀ ਕਿਸੇ ਨੂੰ ਨਾਮਜ਼ਦ ਵੀ ਕੀਤਾ ਜਾਂਦਾ ਕਿਸੇ ਵੀ FIR ਦੇ ਵਿੱਚ, ਤਾਂ ਇੱਕ ਲੀਗਲ ਪ੍ਰੋਸੈਸ ਹੁੰਦਾ ਹੈਗਾ, ਉਸ ਨੂੰ ਉਸ ਤਰੀਕੇ ਦੇ ਨਾਲ ਹੀ ਜਿਹੜਾ ਗ੍ਰਿਫਤਾਰ ਕਰਨਾ ਹੁੰਦਾ। ਕੀ ਕਾਰਨ ਮੰਨਦੇ ਹੋ ਕਿ ਇਸ ਮਜ਼ਦੂਰ ਆਗੂ ਨੂੰ ਹੀ ਆ ਜਿਹੜਾ ਟਾਰਗੇਟ ਕੀਤਾ ਹੈਗਾ ਪੁਲਿਸ ਵੱਲੋਂ?
ਦੇਖੋ, ਜਿਹੜੀ ਲੀਗਲ ਦੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਲੀਗਲ ਪ੍ਰੋਸੈਸ ਹੁੰਦਾ। ਪੁਲਿਸ ਜੇ FIR ਕਰਦੀ ਹੈ, ਠੀਕ ਹੈ, ਉਹ 'ਚ ਜਿਹੜੇ ਬੰਦੇ ਹੁੰਦੇ ਉਹਨੂੰ ਅਰੈਸਟ ਕਰਦੀ ਹੈ, ਛਾਪੇਮਾਰੀ ਕਰਦੀ ਹੈ। ਜੇ ਅਰੈਸਟ ਨਹੀਂ ਬੰਦਾ ਹੁੰਦਾ ਤਾਂ ਉਹਦਾ ਇੱਕ ਸਮਾਂ ਹੁੰਦਾ, ਉਸ ਸਮੇਂ ਦੇ ਵਿੱਚ ਵਿੱਚ ਜੇ ਉਹ ਬੰਦਾ ਨਹੀਂ ਪੇਸ਼ ਹੁੰਦਾ ਤਾਂ ਉਹਨੂੰ ਭਗੌੜਾ ਕਰਾਰ ਦੇ ਦਿੱਤਾ ਜਾਂਦਾ, ਅਦਾਲਤ ਦੇ ਵਿੱਚ ਉਹਨੂੰ ਆਪਦਾ ਪੁਲਿਸ ਜਿਹੜੀ ਆ ਪੱਖ ਪੇਸ਼ ਰੱਖ ਸਕਦੀ ਹੈ, ਉਹਨੂੰ ਭਗੌੜਾ ਕਰਾਰ ਦਿੱਤਾ ਜਾ ਸਕਦਾ। ਕਾਨੂੰਨਨ ਪ੍ਰੋਸੀਜਰ ਤਾਂ ਇਹੀ ਆ ਜੇ ਕਾਨੂੰਨ ਨੂੰ ਫੋਲੋ ਕਰਕੇ ਪੁਲਿਸ ਕਾਰਵਾਈ ਕਰੇ। ਪਰ ਪੰਜਾਬ ਪੁਲਿਸ ਦੀ ਇਹ ਫਿਤਰਤ ਆ, ਪੰਜਾਬ ਪੁਲਿਸ ਦਾ ਇਹ ਤਰੀਕਾ ਕਿ ਮੂਹਰਲੇ ਬੰਦੇ ਦਾ ਹੁਲੀਆ, ਉਹਦੇ ਕੱਪੜੇ, ਉਹਦਾ ਸਮਾਜ ਦੇ ਵਿੱਚ ਅਹੁਦਾ ਕੀ ਆ, ਕਿਹੜੀ ਜਾਤ ਦੇ ਵਿੱਚੋਂ ਆ, ਕਿਹੜੇ ਘਰ ਦੇ ਵਿੱਚੋਂ ਆ, ਇਹਨੂੰ ਦੇਖ ਕੇ ਉਹਦੇ ਨਾਲ ਰਵੱਈਆ ਤੈਅ ਹੁੰਦਾ। ਜੇ ਤਾਂ ਬੰਦਾ ਤਕੜਾ ਤੇ ਪੁਲਿਸ ਦਾ ਰਵੱਈਆ ਨਰਮ ਹੁੰਦਾ। ਜੇ ਬੰਦਾ ਕੋਈ ਗਰੀਬ ਗੁਰਬਾ ਮਾੜਾ, ਉਹ ਮੈਲੇ ਜੇ ਪਾਟੇ ਪੁਰਾਣੇ ਕੱਪੜੇ ਪਾ ਕੇ ਆ ਗਿਆ ਥਾਣੇ, ਜਾਂ ਕੋਈ ਗਰੀਬ ਬੰਦੇ ਨਾਲ ਕੋਈ ਘਟਨਾ ਵਾਪਰ ਗਈ, ਉਹਦੇ ਖਿਲਾਫ ਕੋਈ ਪਰਚਾ ਦਰਜ ਹੋ ਗਿਆ, ਉਹਦੇ ਨਾਲ ਪੁਲਿਸ ਦਾ ਸਲੀਕਾ ਹਮੇਸ਼ਾ ਹੀ ਮਾੜਾ ਰਹਿੰਦਾ। ਭੇਡਾਂ ਬੱਕਰੀਆਂ ਨਾਲੋਂ, ਪਸ਼ੂਆਂ ਨਾਲੋਂ ਵੀ ਮਾੜਾ ਵਿਹਾਰ ਗਰੀਬਾਂ ਲੋਕਾਂ ਨਾਲ ਕਰਦੇ ਆ। ਇੱਥੇ ਵੀ ਇਸ ਕਰਕੇ ਕਿ ਮਜ਼ਦੂਰਾਂ ਦਾ ਆਗੂ ਆ, ਮਜ਼ਦੂਰ ਜਮਾਤ ਦੇ ਵਿੱਚੋਂ ਆ, ਐਸਸੀ ਆ, ਇਸ ਕਰਕੇ ਇਹਨਾਂ ਨਾਲ ਇਸ ਤਰ੍ਹਾਂ ਦਾ ਰਵੱਈਆ ਕੀਤਾ ਗਿਆ। ਤੇ ਬਾਕੀ ਇਹ ਕਿਸੇ ਕਾਨੂੰਨ ਦੀ ਕਿਤਾਬ 'ਚ ਨਹੀਂ ਆਉਂਦਾ ਕਿ ਤੁਸੀਂ ਕੋਠੇ ਟੱਪ ਕੇ ਜਾਓ ਉਹਨਾਂ ਮਜ਼ਦੂਰਾਂ ਦੇ ਜਿਨ੍ਹਾਂ ਮਜ਼ਦੂਰਾਂ ਦੇ ਬਾਥਰੂਮਾਂ ਦੀ ਛੱਤ ਨਹੀਂ ਹੈਗੀ, ਉਹਨਾਂ ਮਜ਼ਦੂਰਾਂ ਦੇ ਬਾਥਰੂਮਾਂ ਦੇ ਬਾਰ ਨਹੀਂ ਹੈਗੇ, ਉਹਨਾਂ ਨੇ ਚਾਦਰਾਂ ਕੱਪੜੇ ਲਮਕਾ ਲਾ ਕੇ ਪਰਦੇ ਕੀਤੇ ਹੋਏ ਆ। ਤੇ ਜਦੋਂ ਇਹ ਪੁਲਿਸ ਵਾਲੇ ਜਾਂਦੇ ਆ ਛੱਤਾਂ ਟੱਪ ਟੱਪ ਕੇ, ਕੀ ਕਿਸੇ ਦੀ ਕੋਈ ਧੀ ਭੈਣ ਹੋ ਸਕਦਾ ਕਿਸੇ ਬਾਥਰੂਮ ਦੇ ਵਿੱਚੋਂ ਕੋਈ ਨਹਾਉਂਦੀ ਹੋਵੇ, ਕੁਝ ਹੋਰ ਹੋਵੇ, ਠੀਕ ਹੈ, ਤੇ ਇਹ ਉੱਪਰੋਂ ਚੜ੍ਹ ਕੇ ਜਾਂਦੇ ਆ, ਠੀਕ ਹੈ, ਕੀ ਉਹਨਾਂ ਦੀ ਇੱਜ਼ਤ ਨੂੰ ਹੱਥ ਨਹੀਂ ਪਾ ਰਹੇਗੇ ਇਹ? ਇਹਦੀ ਕੋਈ ਸੁਣਵਾਈ ਕਰੂਗਾ? ਇਹਦਾ ਕੋਈ ਜਵਾਬ ਤਲਬੀ ਪੁਲਿਸ ਵਾਲਿਆਂ ਤੋਂ ਕੋਈ ਲੈਣ ਵਾਲਾ ਹੈਗਾ ਸਮਾਜ 'ਚ? ਕੋਈ ਸੰਸਥਾ ਹੈ? ਕੋਈ ਕਾਨੂੰਨ ਹੈਗਾ? ਕੋਈ ਕਾਨੂੰਨ ਨਹੀਂ। ਇਹ ਕਾਨੂੰਨ ਪੁਲਿਸ ਆਪ ਹੀ ਬਣੀ ਹੋਈ ਹੈ, ਆਪ ਹੀ ਜੱਜ ਆ, ਆਪ ਹੀ ਅਦਾਲਤ ਆ ਤੇ ਆਪ ਹੀ ਸਾਰਾ ਕੁਝ ਬਣੀ ਹੋਈ ਹੈ। ਇਹ ਫਤੂਰ ਜਿਹੜਾ ਪੁਲਿਸ ਦੇ ਦਿਮਾਗ ਨੂੰ ਚੜਿਆ ਹੋਇਆ, ਇਹਦੇ ਕਰਕੇ ਜਗਤਾਰ ਸਿੰਘ ਨਾਲ ਇਹ ਹੱਤਕ ਕੀਤੀ ਆ ਤੇ ਸਾਰੇ ਕਾਨੂੰਨ ਦੇ ਨਿਯਮ ਛਿੱਕੇ ਟੰਗ ਕੇ ਕੀਤੀ ਆ। ਕਾਨੂੰਨ ਜੋ ਕਹਿੰਦਾ ਪ੍ਰੋਸੀਜਰ ਉਹ ਕਰੇ ਪੁਲਿਸ, ਉਹ 'ਚ ਕੋਈ ਕਿਸੇ ਨੂੰ ਦੋ ਰਾਏ ਨਹੀਂ ਹੈਗੀ। ਪਰ ਜਿਸ ਤਰੀਕੇ ਨਾਲ ਬਾਪ ਹੋਣ ਦੇ ਨਾਤੇ ਉਹਨਾਂ ਨਾਲ ਜਿਹੜਾ ਰਵੱਈਆ ਕੀਤਾ, ਇਹਨੂੰ ਜਥੇਬੰਦੀਆਂ ਬਰਦਾਸ਼ਤ ਨਹੀਂ ਕਰਨਗੀਆਂ। ਮੀਟਿੰਗ ਕਰਕੇ ਹੁਣ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ।
ਅੱਛਾ ਬਾਈ ਜੀ, ਅੱਜ ਤੁਹਾਡੀ ਡੀਐਸਪੀ ਸਾਹਿਬ ਦੇ ਨਾਲ ਮੀਟਿੰਗ ਹੋਈ ਹੈਗੀ ਹੈ, ਇੱਥੋਂ ਦੇ ਉੱਚ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਹੈਗਾ? ਜਥੇਬੰਦੀਆਂ ਦਾ ਡੈਪੂਟੇਸ਼ਨ ਮਿਲਿਆ ਹੈਗਾ, ਤੁਹਾਨੂੰ ਕੀ ਵਿਸ਼ਵਾਸ ਦਵਾਇਆ ਵੀ ਕਾਰਵਾਈ ਹੋਊਗੀ ਜਾਂ ਹੋਣ ਦੀ ਤੁਹਾਨੂੰ ਲੱਗਦੀ ਹੈਗੀ ਪੋਸਿਬਿਲਿਟੀ ਲੱਗਦੀ ਹੈਗੀ?
ਡੀਐਸਪੀ ਸਾਹਿਬ ਨੇ ਨਹੀਂ ਬੁਲਾਇਆ ਸੀ ਸਾਨੂੰ, ਐਸਐਚਓ ਸਾਹਿਬ ਦਾ ਫੋਨ ਆਇਆ ਸੀ।
ਜੀ।
ਸਾਡੇ ਧਰਨੇ ਵਾਸਤੇ ਜਦੋਂ ਅਸੀਂ ਪਹਿਲ ਪਾਸੇ ਜਗ੍ਹਾ ਤੇ ਇਕੱਠੇ ਹੋ ਰਹੇ ਸੀ ਧਰਨੇ ਤੋਂ ਪਹਿਲਾਂ, ਉਦੋਂ ਐਸਐਚਓ ਸਾਹਿਬ ਦਾ ਫੋਨ ਆਇਆ ਸੀ। ਸੀਆਈਡੀ ਵਾਲਿਆਂ ਦੇ ਸਾਨੂੰ ਫੋਨ ਆਇਆ ਕਿ ਤੁਸੀਂ ਆ ਜਾਓ, ਆਪਾਂ ਮਿਲ ਕੇ ਗੱਲ ਕਰ ਲਈਏ। ਅਸੀਂ ਸਾਰੀ ਜਨਤਾ ਨੂੰ ਪਾਸੇ ਰੋਕ ਕੇ ਪੰਜ ਬੰਦਿਆਂ ਦਾ ਡੈਪੂਟੇਸ਼ਨ ਬਣਾ ਕੇ ਐਸਐਚਓ ਸਾਹਿਬ ਨਾਲ ਗੱਲ ਕਰਨ ਗਏ ਸੀਗੇ। ਗੱਲਬਾਤ ਦੇ ਵਿੱਚ ਅਸੀਂ ਮਸਲਾ ਪੁੱਟ ਕੀਤਾ, ਪਰ ਉਹਨਾਂ ਨੇ ਸੁਣਿਆ ਨਹੀਂ ਸਾਡਾ ਮਸਲਾ। ਉਹ ਲੜਾਈ ਵਾਲੀ ਗੱਲ ਤੇ ਜਿਹੜੀ ਐਫਆਈਆਰ ਹੋਈ ਵੀ ਆ, ਉਹੀ ਐਫਆਈਆਰ ਵਾਰੀ-ਵਾਰੀ ਸਾਨੂੰ ਦਿਖਾਈ ਗਏ। ਉਹਨਾਂ ਦਾ ਇਹ ਕੋਸ਼ਿਸ਼ ਸੀ ਕਿ ਇਹ ਮਸਲੇ ਤੇ ਗੱਲ ਆਵੇ ਹੀ ਨਾ, ਜਿਹੜੀ ਮਜ਼ਦੂਰ ਆਗੂ ਦੀ ਹੱਦ ਤੱਕ ਬੇਇੱਜ਼ਤੀ ਕੀਤੀ ਆ, ਇਹ ਗੱਲ ਉਹਨਾਂ ਨੇ ਸੁਣੀ ਹੋਈ ਨਹੀਂ। ਸਾਡੀ ਤਾਂ ਉਹਨਾਂ ਨੇ ਗੱਲ ਸੁਣੀ ਨਹੀਂ, ਉਹ ਆਪਦੀ ਸੁਣਾਈ ਗਏ। ਤਾਂ ਫਿਰ ਸਾਨੂੰ ਲੱਗਿਆ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਣਾ। ਅਸੀਂ ਫਿਰ ਉਹ ਕਹਿ ਕੇ ਉੱਥੋਂ ਉੱਠ ਕੇ ਆ ਗਏ, ਨਾ ਹੀ ਉਹਨਾਂ ਨੇ ਸਾਨੂੰ ਕੋਈ ਭਰੋਸਾ ਦਵਾਇਆ। ਉਦੋਂ ਬਾਅਦ ਅਸੀਂ ਆ ਕੇ ਫਿਰ ਧਰਨਾ ਲਾਇਆ। ਇਸ ਗੱਲ ਦਾ ਵੀ ਸਾਡੇ ਮਨ ਦੇ ਵਿੱਚ ਰੋਸ ਆ ਕਿ ਸਾਨੂੰ ਬੁਲਾ ਕੇ ਤੇ ਕੋਈ ਇਨਸਾਫ, ਕੋਈ ਭਰੋਸਾ ਦੇਣ ਦੀ ਬਜਾਏ ਬੁਲਾ ਕੇ ਸਾਡਾ ਟਾਈਮ ਹੀ ਵੇਸਟ ਕੀਤਾ। ਤੇ ਇਸ ਰੋਸ ਦੇ ਖਿਲਾਫ ਅਗਲਾ ਜਿਹੜਾ ਹੁਣ ਅਸੀਂ ਐਕਸ਼ਨ ਐਲਾਨਾਂਗੇ, ਉਹ ਵੱਡਾ ਐਲਾਨਾਂਗੇ।
ਇਸ ਸੰਬੰਧੀ ਮੈਂ ਪਹਿਲਾਂ ਵੀ ਜਿਸ ਦਿਨ ਇਹ ਵਾਰਦਾਤ ਹੋਈ ਹੈ, ਝਗੜਾ ਹੋਇਆ, ਮੈਂ ਮੌਕੇ ਤੇ ਪਿੰਡ ਰਾਮੇ ਗਿਆ ਸੀਗਾ। ਜਾ ਕੇ ਮੌਕੇ ਤੇ ਜਿੱਥੇ ਲੜਾਈ ਹੋਈ ਹੈ, ਮੈਂ ਉੱਥੇ ਪਹੁੰਚਿਆ। ਉੱਥੇ ਦੇਖਿਆ ਵੀ ਮਲਕੀਤ ਸਿੰਘ ਜਿਹੜਾ ਮੈਂਬਰ ਪੰਚਾਇਤ ਹੈ, ਇਹਦੇ ਜਿਹੜਾ ਸੁਖਪਾਲ ਗੋਰਾ, ਇਹ ਸਾਬਕਾ ਮੈਂਬਰ ਪੰਚਾਇਤ ਹੈ, ਇਹਨਾਂ ਦੇ ਇਲੈਕਸ਼ਨ ਹੋਇਆ ਸੀਗਾ। ਇਲੈਕਸ਼ਨ ਦੇ ਵਿੱਚ ਜਿਹੜਾ ਮਲਕੀਤ ਸਿੰਘ ਇਹ ਮੈਂਬਰ ਪੰਚਾਇਤ ਜਿੱਤ ਗਿਆ। ਇਸ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਉੱਥੇ ਤਤਕਾਰ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਨੇ ਇਹਦੇ ਅੱਠ ਸੱਟਾਂ ਮਾਰੀਆਂ। ਅੱਠ ਸੱਟਾਂ, ਇਸ ਸੰਬੰਧੀ ਮੁਕੱਦਮਾ ਨੰਬਰ 224 11 11 25 118/1, 115/2, 191 3, 190 ਇੱਕ ਤੇ ਜਿਹੜਾ ਇਹਦੀ 26 ਵੀ 118 ਇਹਦਾ ਵਾਧਾ ਹੋਇਆ। ਇਹ ਮਲਕੀਤ ਸਿੰਘ ਦੇ ਜਿਹੜੀਆਂ ਜ਼ਿਆਦਾ ਅੱਠ ਸੱਟਾਂ ਹੋਣ ਕਰਕੇ ਇਹਨੂੰ ਜਿਹੜਾ ਸੁਖਪਾਲ ਸਿੰਘ ਗੋਰਾ ਹੈ ਤੇ ਮਨਪ੍ਰੀਤ ਹੈ, ਇਹਨਾਂ ਦੇ ਘਰੇ ਜਿਹੜਾ ਗੁਰਚਰਨ ਸਿੰਘ ਥਾਣੇਦਾਰ ਹੈ, ਇਹਨਾਂ ਦੀ ਤਲਾਸ਼ ਵਿੱਚ ਉੱਥੇ ਜਾਂਦਾ ਸੀ। ਜਿਹੜਾ ਇਹ ਇਹਨਾਂ ਨੂੰ ਇਹਨਾਂ ਦੀ ਤਲਾਸ਼ੀ ਕਰਨ ਵਾਸਤੇ ਉੱਥੇ ਇਹਨੇ ਲੁਕੇ ਛੁਪੇ ਸੀਗੇ, ਉੱਥੇ ਵੇਖਣ ਜਾਂਦਾ ਸੀਗਾ। ਇਹ ਕਹਿੰਦੇ ਸੀ ਸਾਡੇ ਜਿਹੜਾ ਕਿਸਾਨ ਆਗੂ ਕਹਿੰਦਾ ਵੀ ਸਾਡੇ ਬੰਦਿਆਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਇਸ ਕਰਕੇ ਇਹ ਉੱਥੇ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਰੋਕਦਾ ਸੀ ਰੇਡ ਕਰਨ ਤੋਂ। ਇਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਪਰ ਇਹ ਜਿਹੜੇ ਬੰਦੇ ਹਲੇ ਤੱਕ ਗ੍ਰਿਫਤਾਰ ਨਹੀਂ ਹੋਏ। ਜਿਹੜਾ ਇਹ ਮਲਕੀਤ ਸਿੰਘ ਹੈ, ਇਹ ਹਜੇ ਵੀ ਦਾਖਲ ਹੈ ਪ੍ਰੇਮ ਹਸਪੀਟਲ 'ਚ, ਇਹਦੇ ਜ਼ਿਆਦਾ ਸੱਟਾਂ ਲੱਗਣ ਕਾਰਨ। ਇਹੋ ਜਿਹੀ ਗੱਲ ਕੋਈ ਨਹੀਂ ਜਿਹੜੀ ਕਿਸੇ ਨੇ ਇਹਨਾਂ ਨੂੰ ਮਾੜਾ ਚੰਗਾ ਜਾਂ ਕਿਹਾ ਹੋਵੇ। ਇਹ ਨਹੀਂ, ਸਿਰਫ ਇਹਨਾਂ ਰੰਜਿਸ਼ ਕਰਕੇ ਲੜਾਈ ਝਗੜਾ ਹੀ ਹੋਇਆ।
ਸਰ, ਜਿਹੜਾ ਹੁਣ ਮੇਨ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ, ਉਹਦੇ ਵਿੱਚ ਇਹ ਹੈਗਾ ਕਿ ਜੋ ਜਗਤਾਰ ਸਿੰਘ ਆ, ਕਹਿੰਦੇ ਵੀ ਉਹਦਾ ਤਾਂ FIR ਦੇ ਵਿੱਚ ਨਾਮ ਵੀ ਹੈ ਨਹੀਂਗਾ, ਫਿਰ ਉਹਨਾਂ ਦੇ ਨਾਲ ਬਦਸਲੂਕੀ ਉਸ ਦੇ ਇਲਜ਼ਾਮ ਲੱਗ ਰਹੇ ਆ ਜੀ।
ਜਿਹੜੀ ਬਦਸਲੂਕੀ ਵਾਲਾ ਤਾਂ ਵਰਡ ਹੀ ਨਹੀਂ ਕਿਤੇ ਹੋਇਆ, ਕੋਈ ਹੋਇਆ ਹੀ ਨਹੀਂ। ਸਿਰਫ ਜਿਹੜਾ ਸੁਖਪਾਲ ਸਿੰਘ ਤੇ ਮਨਪ੍ਰੀਤ ਨੂੰ ਇਹਨਾਂ ਨੂੰ ਲੈਣ ਵਾਸਤੇ ਇਹਨਾਂ ਦੇ ਘਰੇ ਤੜਕੇ ਰੇਡ ਕਰਨ ਵਾਸਤੇ ਗੁਰਚਰਨ ਸਿੰਘ ਤੇ ਪੁਲਿਸ ਪਾਰਟੀ ਗਈ ਸੀ। ਇਹਨਾਂ ਨੂੰ ਜਿਹੜਾ ਇਹ ਕਹਿੰਦਾ ਸੀ ਮਲਕੀਤ ਸਿੰਘ, ਇਹਨਾਂ ਦਾ ਕੋਈ ਰੋਲ ਨਹੀਂ ਹੈਗਾ ਇਹਨਾਂ ਦਾ ਵਿੱਚ, ਜਿਹੜਾ ਕਿ ਮਦਈ ਨੇ ਆਪਣੇ ਬਿਆਨ ਦੇ ਵਿੱਚ ਬਾਈ ਨੇਮ ਇਹਨਾਂ ਨੂੰ ਲਿਖਾਇਆ ਤੇ ਕਈ ਜਿਹੜੇ ਉੱਥੇ ਆਂਢ ਗੁਆਂਢ ਜਿੱਥੇ ਅਸੀਂ ਪਬਲਿਕ ਤੋਂ ਪੁੱਛਗਿੱਛ ਕੀਤੀ, ਉਹਨਾਂ ਨੇ ਦੱਸਿਆ ਵੀ ਇਹਨਾਂ ਨੇ ਹੀ ਸੱਟਾਂ ਮਾਰੀਆਂ। ਇਹ ਕਹਿੰਦੇ ਵੀ ਇਹਦੇ ਵਿੱਚ ਇਹਦਾ ਕੋਈ ਕਸੂਰ ਨਹੀਂ, ਇਸ ਕਰਕੇ ਇਹਨਾਂ ਨੂੰ ਉਹ ਕਹਿੰਦਾ ਇਹਦਾ ਕਸੂਰ ਨਹੀਂ, ਇਹ ਕਹਿੰਦਾ ਜੀ ਹੈਗਾ। ਉੱਥੇ ਇਹਨਾਂ ਦੀ ਇਹ ਗੱਲ ਤੇ ਬਹਿਸ ਜਿਹੜੀ ਆਪਸ ਵਿੱਚ ਹੋਈ ਹੈ, ਹੋਰ ਕੋਈ ਕਿਸੇ ਕਿਸਮ ਦਾ ਕਿਸੇ ਨਾਲ ਬਦਸਲੂਕੀ ਜਾਂ ਹੋਰ ਇਹੋ ਜਿਹੀ ਗੱਲ ਨਹੀਂ ਕੋਈ ਹੈਗੀ।
ਧੰਨਵਾਦ ਸਰ।
ਹਲੇ ਦੋਸ਼ੀਆਂ ਦੀ ਗ੍ਰਿਫਤਾਰੀ ਹਲੇ ਵੀ ਤਲਾਸ਼ ਹੈ, ਹਲੇ ਵੀ ਨਹੀਂ ਬੰਦੇ ਗ੍ਰਿਫਤਾਰ ਹੁੰਦੇ। ਹਜੇ ਕਿਹੜਾ ਆ ਗਏ ਆ ਸੁਖਪਾਲ ਸਿੰਘ ਤੇ ਉਹਨਾਂ ਨੂੰ ਜਿਹੜਾ ਫਿਰ ਇਹਦੀ ਅਸੀਂ ਤਲਾਸ਼ ਵਿੱਚ ਜਾਰੀ ਹੈ।
ਜੀ।
ਠੀਕ ਹੈ।